ਕੌਡੀ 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 ਕੌਡੀ।
ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸੁਲਤਾਨ ਕਬੱਡੀ ਪਲੇਅਰ ਤੇ ਮੈਂ ਪਾਕ ਪਾਕਿਸਤਾਨ ਦੀ ਕਬੱਡੀ ਫੈਡਰੇਸ਼ਨ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਜੋ ਰਾਜਪੂਤ ਨਾਲ ਕਰ ਰਹੇ ਹੋ ਬਹੁਤ ਗਲਤ ਆ, ਕਿਉਂਕਿ ਜੇ ਦੇਖਿਆ ਜਾਵੇ ਪਿੱਛੇ ਜਾ ਕੇ ਤਾਂ ਹੁਣ ਤੱਕ ਪਾ ਕੈਨੇਡਾ ਦੇ ਵਿੱਚ ਵਰਲਡ ਕੱਪ ਹੋ ਰਿਹਾ ਸੀ ਤੇ ਉੱਥੇ ਪਾਕਿਸਤਾਨ ਦੀ ਟੀਮ ਬਣਦੀ ਸੀ ਤੇ ਜੇ ਪਾਕਿਸਤਾਨ ਦੀ ਟੀਮ ਨਹੀਂ ਵੀਜ਼ੇ ਹੁੰਦੀ ਸੀ ਤਾਂ ਇੰਡੀਆ ਦੇ ਪਲੇਅਰ ਖਿਡਾਏ ਜਾਂਦੇ ਸੀ। ਅੱਜ ਤੱਕ ਕਦੇ ਨਹੀਂ ਕਿਹਾ ਕਿ ਉਹ ਗਦਾਰ ਨੇ, ਉਹ ਪਾਕਿਸਤਾਨ ਦੀ ਟੀਮ 'ਚ ਖੇਡੇ ਨੇ। ਇਹ ਮਾਂ ਖੇਡ ਆ, ਤੁਹਾਡੀ ਵੀ ਮਾਂ ਖੇਡ ਆ ਤੇ ਮੈਂ ਇਸ ਕਰਕੇ ਬੇਨਤੀ ਕਰਦਾ ਕਿ ਰਾਜਪੂਤ ਨਾਲ ਧੱਕਾ ਨਾ ਕੀਤਾ ਜਾਵੇ, ਕਿਉਂਕਿ ਹੁਣ ਜੇ ਆਪਾਂ ਦੇਖੀਏ ਕਿੰਨੇ ਸਾਲ ਹੋ ਗਏ ਵਰਲਡ ਕੱਪ ਖੇਡਦੇ ਨੂੰ, ਮੇਰੀ ਅੱਖੀ ਦੇਖਦੇ ਨੂੰ ਹੋ ਗਏ, ਉਦੋਂ ਪਹਿਲਾਂ ਤਾਂ ਮੈਨੂੰ ਪਤਾ ਨਹੀਂ, ਮੇਰੇ ਅੱਖੀ ਦੇਖਦੇ ਨੂੰ ਮੈਨੂੰ ਪੰਦਰਾਂ ਸਾਲ ਹੋ ਗਏ ਤੇ ਮੈਂ ਪਾਕਿਸਤਾਨ ਦੇ ਪਲੇਅਰ ਇਸ ਸਾਲ ਆਏ ਨੇ ਤੇ ਉਦੋਂ ਪਹਿਲਾਂ ਪਾਕਿਸਤਾਨ ਦੇ ਪਲੇਅਰ ਇੱਕ ਜਾਂ ਦੋ ਆਉਂਦੇ ਹੁੰਦੇ ਸੀ ਤਾਂ ਪਾਕਿਸਤਾਨ ਦੀ ਟੀਮ ਖੜ੍ਹੀ ਕਰਨ ਵਾਸਤੇ ਤਾਂ ਇੰਡੀਆ ਦੇ ਪਲੇਅਰ ਦਿੱਤੇ ਜਾਂਦੇ ਸੀ। ਜੇ ਆਪਾਂ ਹੋਰ ਦੇਸ਼ਾਂ 'ਚ ਵੀ ਦੇਖੀਏ, ਕੈਨੇਡਾ 'ਚ ਵੀ ਇੰਡੀਆ ਦੇ ਪਲੇਅਰ ਖੇਡਦੇ ਨੇ, ਅਮੈਰੀਕਾ 'ਚ ਵੀ ਇੰਡੀਆ ਦੇ ਪਲੇਅਰ ਖੇਡਦੇ ਨੇ, ਇੰਗਲੈਂਡ 'ਚ ਵੀ ਇੰਡੀਆ ਦੇ ਪਲੇਅਰ ਖੇਡਦੇ ਨੇ। ਜਦ ਵਰਲਡ ਕੱਪ 'ਤੇ ਟੀਮਾਂ ਬਣਦੀਆਂ ਨੇ ਤਾਂ ਆਪਾਂ ਫਿਰ ਸਾਰਿਆਂ ਨੂੰ ਗਦਾਰ ਕਹਿ ਦਿਆ ਕਰਿਆ ਨੇ ਇੰਡੀਆ ਵਾਲੇ, ਵੀ ਗਦਾਰ ਨੇ ਉਹ। ਵੀਰ ਬਣ ਕੇ ਬੇਨਤੀ ਹੈ ਪਾਕਿਸਤਾਨ ਫੈਡਰੇਸ਼ਨ ਅੱਗੇ ਤੇ ਉੱਥੇ ਦੇ ਪਲੇਅਰਾਂ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਰਾਜਪੂਤ ਦਾ ਸਾਥ ਦਿਓ ਤੇ ਬਹੁਤ ਸੋਹਣਾ ਪਲੇਅਰ ਆ ਪਾਕਿਸਤਾਨ ਦਾ ਰਾਜਪੂਤ ਤੇ ਹੋਰ ਵੀ ਤੁਹਾਡੇ ਦੇਸ਼ ਦਾ ਨਾਂ ਰੋਸ਼ਨ ਕਰੂਗਾ ਉਹ। ਤੇ ਪਾਕ ਰਾਜਪੂਤ ਨਾਲ ਇੱਦਾਂ ਧੱਕਾ ਨਾ ਕੀਤਾ ਜਾਵੇ ਤੇ ਖੇਡ ਨੂੰ ਤੁਸੀਂ ਇੱਦਾਂ ਆਪਣੀ ਨਫ਼ਰਤ ਨਾਲ ਨਾ ਦੇਖਿਆ ਜਾਵੇ। ਇਹ ਖੇਡ ਤੁਹਾਡੀ ਵੀ ਮਾਂ ਖੇਡ ਆ ਤੇ ਸਾਡੀ ਵੀ ਮਾਂ ਖੇਡ ਆ ਤੇ ਇਹਨੂੰ ਖੇਡ ਦੀ ਭਾਵਨਾ ਨਾਲ ਦੇਖਿਆ ਜਾਵੇ ਤੇ ਰਾਜਪੂਤ ਨਾਲ ਇਹੋ ਜਿਹਾ ਕੋਈ ਧੱਕਾ ਨਾ ਕੀਤਾ ਜਾਵੇ ਜਿਹਦੇ ਕਰਕੇ ਉਹਦੀ ਗੇਮ 'ਤੇ ਕੋਈ ਅਸਰ ਪਵੇ। ਸਤਿ ਸ੍ਰੀ ਅਕਾਲ ਜੀ।